ਇਨਫੋਰਮੇਸ਼ਨ ਸੀ ਜੀ ਵੀ ਕੁਝ ਜਿਹੜੇ ਲੋਕ ਹੈਗੇ ਆ ਅੰਮ੍ਰਿਤਸਰ ਦੇ ਕੋਈ ਇੱਥੇ ਦੇ ਰਹਿਣ ਵਾਲੇ ਨਰਕੋ ਜਿਹੜੀ ਆਪਣੀ ਡਰੱਗਸ ਵਗੈਰਾ ਆਂਦੀ ਉਹਨੂੰ ਫਾਈਨਾਂਸ ਦਾ ਵੀ ਕੰਮ ਕਰਦੇ ਔਰ ਪੈਸੇ ਇਕੱਠੇ ਕਰਕੇ ਅੱਗੇ ਹਮਲੇ ਦੇ ਚੰ ਜਿਹੜਾ ਬਾਹਰ ਭੇਜਦੇ ਉਹਦੇ ਚ 4-5 ਜਾਣੇ ਆ ਦਾ ਜਿਹੜਾ ਨਾਮ ਆਇਆ ਸੀਗਾ ਔਰ ਇਨਫੋਰਮੇਸ਼ਨ ਸੀ ਕਿ ਕੀ ਉਹ ਸਿੱਟੀ ਤਰੰਤਰਨ ਪੈਸੇ ਵਗੈਰਾ ਇਕੱਠੇ ਕਰਨ ਆਦੇ ਇਹ ਜਿਹੜੇ ਈਐਸ ਅਮਰੀਤ ਸਿੰਘ ਨੇ ਜਿਹੜਾ ਨਾਕਾ ਲਾਇਆ ਸੀਗਾ ਦੂਦਬੜ ਉਹਨੇ ਇੰਟਰਸੈਕਟ ਕੀਤੀ ਤੇ ਨੋਵਾ ਕਾਰ ਉਹਨੂੰ ਬਹੁਤ ਕਾਰ ਤੇ ਇਹ ਤਿੰਨ ਦੋਸ਼ੀ ਸੀ ਇਹਨਾਂ ਤੇ ਜਿਹੜੇ ਸਾਢੇ 3 ਲੱਖ ਰੁਪਿਆ ਦਾ ਕਵਰ ਹੋਇਆ ਸਾਡੇ ਸੋਇਨ ਡਰਾਜ ਵਰਗਾ ਨਹੀਂ ਸੀ ਇਹਨਾਂ ਦੇ ਅੱਗੇ ਜਿਹੜੀ ਫਿਰ ਪੁੱਛ-ਪੁੱਛ ਕੀਤੀ ਗਈ ਪੁਛਗਿਸਤੋਂ ਇੰਦਰਜੀਤ ਅ ਫੇਰ ਹੋਇਆ ਉਹਨੂੰ ਜਦੋਂ ਲੈ ਕੇ ਆਏ ਤਾਂ ਉਹਦੀ ਇੰਟਰੋਗੇਸ਼ਨ ਤੇ ਕੀ ਜਿਹੜਾ ਉਹਨੇ ਰਿਕਵਰੀ ਕਰਾਈ ਆ ਇੱਕ ਬਲੌਕ ਪਿਸਟਲ ਦੀ ਜਿਹੜੀ ਪਾਰੋਂ ਆਂਦੀ ਹੈ ਔਰ ਉਹ ਜਿਹੜਾ 1 ਕਿਲੋ ਦੇ ਕਰੀਬ ਜਿਹੜੀ ਹੈ ਹਿਰੋਇਨ ਸੀਗੀ ਉਸ ਤੋਂ ਅੱਗੇ ਪੁੱਛ ਕਰਨ ਤੇ ਪਤਾ ਲੱਗਿਆ ਉਹਦੇ ਜਿਹੜੇ ਉਹਦੇ ਖਿਲਾਫ ਪਹਿਲੇ ਵੀ ਇੱਕ 2021 ਚ ਜਿਹੜਾ ਐਸਟੀਐਫ ਨੇ ਪਰਚਾ ਦੱਤਾ ਸੀਗਾ ਐਨਡੀपीएस ਦਾ ਵੇਅਰ ਐਸ ਪਹਿਲੇ ਉਹ ਇਹ ਕੇ ਰੋਲ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਜੀ ਮੈਂ ਤਾਂ ਜਿਹੜਾ ਦੁਬਈ ਤੋਂ ਆਇਆ ਸੀ ਦੋ ਤਿੰਨ ਮਹੀਨੇ ਪਹਿਲੇ ਬਟ ਜਦੋਂ ਇੰਟਰੋਗੇਟ ਚੰਗੀ ਤਰ੍ਹਾਂ ਡਿਟੇਲ ਚ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਇਹ ਸਾਰੇ ਗੱਲ ਸਾਹਮਣੇ ਆਏ ਕਿ ਟੋਟਲ ਜਿਹੜੀ ਹੰਟਪਦੀ ਵੱਖ-ਵੱਖ ਮੌਜੂਮਾ ਤੌਰ ਤੇ ਕਬਰੀ ਹੋਈ ਹੈ ਉਹ 1280000 ਰੁਪਏ ਕੈਸ਼ ਦੀ ਰਿਕਵਰੀ ਹੋਈ ਹੈ ਜਿਹੜਾ ਇਹ ਸਾਰਾ ਪੈਸਾ ਇਕੱਠਾ ਕਰਕੇ ਹਵਾਲੇ ਦੇ ਥਰੂ ਦੁਬਈ ਭੇਜਦੇ ਸੀ ਉਹ ਦੁਬਈ ਦੇ ਥਰੂ ਅੱਗੇ ਪਾਕਿਸਤਾਨ ਦੇ ਅੰਦਰ ਸੀਗਾ ਔਰ ਉਸੇ ਪੈਸੇ ਨਾਲ ਰੀਫਾਈਨਾਂਸਿੰਗ ਵੀ ਵਿੱਚੋਂ ਕਰਦੇ ਸੀਗੇ ਇਹ ਜਿਹੜੀ ਕੋਈ ਉਹਨਾਂ ਦੀ ਕਮਿਸ਼ਨ ਬਣਦੀ ਸੀ ਜਾਂ ਕੁਝ ਬਣਦੀ ਸੀ ਉਹਦੇ ਨਾਲ ਫਾਈਨਾਂਸਿੰਗ ਕਰ ਦਿੰਦੇ ਸੀ ਕਿ ਡਰੱਗਸ ਦੀ ਔਰ ਉਹਦੇ بیچ ਕੇ ਉਹਨਾਂ ਚੋਂ ਪ੍ਰੋਫਿਟ ਲੈ ਦੇ ਸਕੀ। ਟੋਟਲ ਰਿਕਵਰੀ ਸਰ ਕਿੰਨੀ ਆ ਤੇ ਕਿੰਨਾ ਪੈਸਾ ਆ ਟੋਟਲ ਰਿਕਵਰੀ ਜਿਹੜੀ ਦੱਸਿਆ ਮੈਂ ਕੈਸ਼ ਦੀ 12 ਲੱਖ 80 ਜ। ਟੋਟਲ ਪੁੱਲ ਦੋਸ਼ੀ ਜਿਹੜੇ ਅਸੀਂ ਫੜਿਆ ਹੁਣ ਤੱਕ ਉਹ ਤਿੰਨ ਜਿਹੜੇ ਅਰੈਸਟ ਹੋਏ ਐ ਐਂਡ ਉਸ ਤੋਂ ਇਲਾਵਾ ਇੱਕ ਨੋਵਾ ਕਾਰ ਐ ਇੱਕ ਬਲੌਕ ਦੀ ਪਿਸਤਲ ਐ 1 ਕਿਲੋ ਗਿਰੋਨ ਐ। ਪਾਕਿਸਤਾਨ ਨਾਲ ਇਨਕਮ ਹੋ ਰਹੀ ਬਿਲਕੁਲ ਹੈ ਜੀ 12 ਹੀ ਆਂਦਾ ਔਰ ਕਈਆਂ ਨੂੰ ਫੜਿਆ ਵੀ ਸੀਗਾ ਤਤਾਂ ਵੀ ਫੋਨ ਫੋਨ ਬਾਹਰੋਂ ਇਹਨਾਂ ਦੇ ਰਿਲੇਟਿਵ ਚੋਂ ਕਿਸੇ ਨੂੰ ਆਉਣ ਲੱਗ ਪਏ ਸੀ ਉਹ ਅੱਗੇ ਅਡੀ ਡੀਟੇਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਰ ਅਗਲੀ ਕਾਰਵਾਈ ਚ ਕੀ ਸੰਭਾਵਨਾ ਹੈ ਇਹਦੇ ਚ ਕਾਫੀ ਲਿੰਕ ਇਹਨਾਂ ਦੇ ਨਿਕਲਣਗੇ ਜੀ ਜਿਹੜੇ ਪਾਰੋਂ ਕਿੱਥੋਂ ਸਮਾਨ ਆਉਂਦਾ ਸੀ ਬੈਕਵਰਡ ਫਾਰਵਰਡ ਲਿੰਕੇਜਸ ਵੀ ਅੱਗੇ ਇਹ ਜਿਹੜੇ ਦੰਦੇ ਸੀਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਿਹੜੇ-ਕਿਹੜੇ ਹੋਰਾਂ ਨੂੰ ਸਪਲਾਈ ਕਰਦੇ ਸੀ ਉਹ ਸਾਰੀ ਅਸੀਂ ਡੀਟੇਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਪੋਰਸਰ ਮਾਰਦ ਹੱਦ ਤੱਕ ਹੈ ਜੀ ਪੋਰਸਰ ਮਾਰਦ ਲਿਆ ਗਿਆ ਇਹਨਾਂ ਦਾ ਹਾਂ ਜੀ ਕੀ ਸਮਝ ਲਿਆ ਕਿਲਾ ਜੀ ਸਰ ਇਹ 2 ਤਰੀਕ ਤੱਕ ਡਿਮਾਂਡ ਤੇ ਰਹੇਗਾ